ਸਰ, ਵੀਡੀਓ ਬੰਦ ਕਰ ਲਓ, ਠੀਕ ਹੈ?
ਕਿਉਂ?
ਕਿਉਂ? ਇੱਕ ਮਿੰਟ ਰੁਕ ਜਾਓ ਯਾਰ। ਵੀਡੀਓ ਬੰਦ ਕਰੋ, ਵੀਡੀਓ ਬੰਦ ਕਰਨੀ ਹੈ ਨਹੀਂ ਕਰਨੀ?
ਤੁਹਾਡੀ ਨਹੀਂ ਬਣਾਉਂਦੇ।
ਵੀਡੀਓ ਬੰਦ ਕਰੋ। ਡੰਡਾ ਲੈ ਕੇ ਆ, ਡੰਡਾ ਲੈ ਕੇ ਆ। ਵੀਡੀਓ ਬੰਦ ਕਰੋ ਸਰ, ਵੀਡੀਓ ਬੰਦ ਕਰ ਦਿਓ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਇੱਕ ਮਿੰਟ, ਸਾਹਮਣੇ ਸਾਹਮਣੇ ਬੋਲਦਾ।
ਤੂੰ ਮੇਰੀ ਗੱਲ ਸੁਣ, ਡੰਡੇ ਐਦਾਂ ਡੰਡੇ ਦਾ ਚੱਕਣ ਦਾ ਕੀ ਰੋਲ ਹੁੰਦਾ?
ਨਹੀਂ, ਅਸੀਂ ਆਉਣਾ ਵੀਰੇ ਸ਼ਨੀਵਾਰ, ਮੇਰੀ ਗੱਲ ਸੁਣ ਯਾਰ।
ਖੜੇ ਆਪਾਂ।
ਹੈਲੋ, ਅਸੀਂ ਨਹੀਂ ਆਉਣਾ ਵੀਰੇ ਸ਼ਨੀਵਾਰ, ਠੀਕ ਹੈ? ਸਾਨੂੰ ਅੱਧੀ ਪੇਮੈਂਟ ਪਾ ਦੇ ਮੇਰਾ ਭਰਾ। ਜਿੱਦਾਂ ਨਾਲ ਪਿਆਰ ਨਾਲ ਗੱਲ ਕਰੀ ਜਾਂਦਾ ਮੈਂ, ਠੀਕ ਹੈ? ਇਸ ਤੋਂ ਬਾਅਦ ਹੁਣ ਅਸੀਂ ਜੇ ਤੇਰੀ ਪੇਮੈਂਟ 5-10 ਮਿੰਟ ਫੋਨ ਆ ਗਿਆ, ਠੀਕ ਹੈ? ਨਹੀਂ ਅਸੀਂ ਸਮਾਨ ਚੱਕਣਾ ਸ਼ੁਰੂ ਕਰ ਦਿੰਦੇ, ਇੱਥੋਂ ਗੱਡੀ ਬੜੀ ਲੈ ਕੇ ਆਏ ਹਾਂ ਅਸੀਂ।
ਚੱਲ।
ਤੁਸੀਂ ਵੀਡੀਓ ਡਿਲੀਟ ਕਰ ਦਿਓ ਸਰ, ਮੈਂ ਗੱਲ
ਇਹਨਾਂ ਦੀ ਤਾਂ ਬਣਾਈ
ਤੁਸੀਂ ਡਿਲੀਟ ਕਰ ਦਿਓ, ਮੈਂ ਫੋਨ ਤੋੜ ਦੂੰਗੀ ਤੁਹਾਡਾ।
ਉਹ ਵੀਡੀਓ ਬਣਾ, ਵੀਡੀਓ ਬਣਾ ਦੀ।
ਮੈਂ ਭੈਣ ਕਹਿ ਕੇ ਗੱਲ ਕਰਦਾ ਪਿਆ।
ਤੋੜ ਕੇ ਦਿਖਾ ਫੋਨ ਫੇ। ਫੋਨ ਨਾ ਛੱਡੀ।
ਫੋਨ ਛੱਡ, ਫੋਨ ਛੱਡ।
ਵੀਡੀਓ ਬਣ ਗਈ। ਤੂੰ ਕਿਉਂ ਹੱਥ ਲਾ ਰਹੀ ਸਾਨੂੰ?
ਫੋਨ ਛੱਡ ਦੋ। ਤੁਸੀਂ ਕੀ ਕਰ ਦੋਗੇ?
ਕੁਝ ਵੀ ਕਰੂੰਗੀ।
ਫੋਨ ਛੱਡ ਦੋ।
ਲੈ।
ਫੋਨ ਛੱਡ।
ਵੀਡੀਓ ਕਰ ਜਲਦੀ।
ਵੀਡੀਓ ਦਾ ਮਤਲਬ ਨਹੀਂ, ਫੋਨ ਛੱਡ ਦੇ, ਫੋਨ ਟੁੱਟ ਜਾਣਾ ਤੈਨੂੰ ਦੱਸ।
ਕੋਈ ਨਾ, ਤੋੜ ਲਿਓ ਫੋਨ।
ਠੀਕ ਹੈ, ਇੱਧਰ ਆ ਨਾ, ਹਿੰਮਤ ਨਾਲ ਇੱਧਰ ਆ ਜਾ, ਇੱਧਰ ਆ ਜਾ।
ਤੁਸੀਂ ਕੁੜੀਆਂ ਆ, ਜੇ ਮੁੰਡੇ ਹੁੰਦੇ ਫੇਰ ਦੱਸ ਦੇ।
ਹਾਂ, ਕੋਈ ਨਾ।
ਹਾਂ।
ਕੀ ਕਰ ਲੈਂਦੇ ਮੁੰਡੇ ਹੁੰਦੇ? ਕੀ ਕਰ ਲੈਂਦੇ ਮੁੰਡੇ ਹੁੰਦੇ? ਇੱਧਰ ਆ ਜਾਓ।
ਮੈਡਮ, ਆ ਦੇਖ ਆਂਟੀ, ਆ ਗੱਲ ਆ ਤਰੀਕਾ।
ਫੋਨ ਵੀਡੀਓ ਨਹੀਂ ਵੀਡੀਓ ਤਦ ਤੱਕ ਡਿਲੀਟ ਨਹੀਂ ਹੋਏਗੀ ਨਾ, ਤਦ ਤੱਕ ਕੋਈ ਨਾ।
ਜਦੋਂ ਡਿਲੀਟ ਕਰਨੀ ਹੋਣੀ।